ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਮੌਕੇ ਤੇ ਹਰਿਆਵਲ ਪੰਜਾਬ ਵੱਲੋਂ geeta bhawan road ਤੇ ਬੂਟਿਆਂ ਦਾ ਲੰਗਰ ਲਗਾਇਆ ਗਿਆ। ਬਹੁਤ ਸਾਰੇ ਵਾਤਾਵਰਣ ਪ੍ਰੇਮੀਆਂ ਨੇ ਲੋਕਾਂ ਨੂੰ ਜਾਗਰੂਕ ਕਰਨ ਲਈ ਬੂਟੇ ਲਗਾਉਣ ਦੇ ਫਾਇਦੇ ਲੋਕਾਂ ਨਾਲ ਸਾਂਝੇ ਕੀਤੇ। ਉਹਨਾਂ ਨੇ ਅਪੀਲ ਕੀਤੀ ਹੈ ਕਿ ਅਗਰ ਬੂਟੇ ਲਗਾਉਣ ਲਈ ਕਿਸੇ ਕੋਲ ਜ਼ਮੀਨ ਨਹੀਂ ਹੈ ਤਾਂ ਉਹ ਆਪਣੀਆਂ ਛੱਤਾਂ ਦੇ ਉੱਪਰ ਗਮਲਿਆਂ ਵਿੱਚ ਬੂਟੇ ਲਗਾਉਣ। ਉਹਨਾਂ ਨੇ ਕਿਹਾ ਹੈ ਕਿ ਇਸ ਨਾਲ ਵਾਤਾਵਰਨ ਤਾਂ ਸਾਫ਼ ਸੁਥਰਾ ਰਹੂਗਾ, ਪਰ ਨਾਲ ਦੀ ਨਾਲ ਪਾਣੀ ਦੀ ਜੋ ਮੁਸ਼ਕਿਲ ਕਈ ਪਿੰਡਾਂ ਜਾਂ ਸ਼ਹਿਰਾਂ ਦੇ ਵਿੱਚ ਆ ਰਹੀ ਹੈ, ਉਹ ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕਰਨਾ ਪਊਗਾ। ਹਰਿਆਵਲ ਪੰਜਾਬ ਵੱਲੋਂ ਛਬੀਲ ਦੇ ਨਾਲ ਨਾਲ ਰਾਹਗੀਰਾਂ ਨੂੰ ਪੌਦੇ ਦੇ ਕੇ ਇਹਨਾਂ ਦੀ ਸਾਂਭ ਸੰਭਾਲ ਕਰਨ ਦੀ ਵੀ ਅਪੀਲ ਕੀਤੀ ਗਈ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਦੇ ਮੌਕੇ ਦੇ ਉੱਤੇ ਹਰਿਆਵਲ ਪੰਜਾਬ ਵੱਲੋਂ ਅੱਜ ਅ, butteya da Langer, ਬੂਟਿਆਂ ਦੀ ਛਬੀਲ ਜਿਹੜੀ ਹੈ geeta bhawan road ਤੇ ਲਗਾਈ ਜਾ ਰਹੀ ਹੈ। ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਸਾਡੇ ਸਾਰਿਆਂ ਦਾ ਕੋਟੀ-ਕੋਟੀ ਨਮਨ ਹੈ, ਜਿਨ੍ਹਾਂ ਨੇ ਸਾਨੂੰ ਸਬਰ ਸੰਤੋਖ ਦਾ ਬਹੁਤ ਵੱਡਾ ਸੁਨੇਹਾ ਜਿਹੜਾ ਹੈ ਉਹ ਦਿੱਤਾ ਹੈ। ਸੋ ਅੱਜ ਅਸੀਂ ਜਿਸ ਦੌਰ ਚੋਂ ਗੁਜ਼ਰ ਕੇ ਜਾ ਰਹੇ ਹਾਂ ਅ, ਔਰ ਵਾਤਾਵਰਨ ਅਸੀਂ ਦੇਖ ਰਹੇ ਹਾਂ ਟੈਂਪਰੇਚਰ ਕਿੱਥੇ ਪਹੁੰਚ ਰਿਹਾ ਹੈ, ਸੋ ਸਾਡੀ ਪ੍ਰਾਇਓਰਟੀ ਜਿਹੜੀ ਹੈ ਉਹ ਪਾਣੀ ਬਚਾਉਣ ਦੇ ਉੱਤੇ ਔਰ ਵੱਧ ਤੋਂ ਵੱਧ ਜਿਹੜੇ ਪੌਦੇ ਲਗਾਉਣ ਦੇ ਉੱਪਰ ਹੋਣੀ ਚਾਹੀਦੀ ਹੈ। ਅਸੀਂ ਹਰਿਆਵਲ ਪੰਜਾਬ ਵੱਲੋਂ ਸਮੁੱਚੇ ਪੰਜਾਬ ਨੂੰ ਅਪੀਲ ਕਰਦੇ ਹਾਂ ਕਿ ਜਿਸ ਕੋਲ ਜ਼ਮੀਨ ਦੇ ਉੱਤੇ ਵੀ ਬੂਟੇ ਲਾਉਣ ਲਈ ਜਗ੍ਹਾ ਨਹੀਂ ਹੈ, ਉਹ ਆਪਣੀਆਂ ਛੱਤਾਂ ਉੱਪਰ ਵੀ ਪਲਾਂਟ ਪਲਾਂਟਸ ਲਗਾ ਕੇ ਨਰਸਰੀਆਂ ਤਿਆਰ ਕਰਨ, ਤਾਂ ਕਿ ਪਲਾ ਪਲਾਂਟਸ ਜਿਹੜੇ ਹਨ ਉਹ ਕਾਰਬਨ ਦਾ ਕਾਰਬਨ ਅਬਜ਼ੌਰਬ ਕਰਨ ਦੇ ਅਬਜ਼ੌਰਬ ਕਰਨ ਦੇ ਵਿੱਚ ਸਭ ਤੋਂ ਵੱਡੀ ਭੂਮਿਕਾ ਨਿਭਾਉਂਦੇ ਹਨ। ਸੋ ਅੱਜ ਜੋ ਵੀ ਵਾਤਾਵਰਨ ਦੇ ਵਿੱਚ ਇੰਬੈਲੈਂਸ ਹੋਇਆ ਹੈ, ਉਹ ਵੱਧ ਤੋਂ ਵੱਧ ਪਲਾਂਟੇਸ਼ਨ ਕਰਕੇ ਠੀਕ ਹੋ ਸਕਦਾ ਹੈ ਔਰ ਪਲਾਂਟੇਸ਼ਨ ਦੇ ਜ਼ਰੀਏ ਪਾਣੀ ਦੇ ਲੈਵਲ ਨੂੰ ਵੀ ਅਸੀਂ ਉੱਪਰ ਚੱਕ ਸਕਦੇ ਹਾਂ। ਸੋ ਇਹ ਦੋ ਮੈਸੇਜ ਜਿਹੜੇ ਹੈ ਅਸੀਂ ਅੱਜ ਛਬੀਲ ਲਗਾ ਕੇ ਦੇ ਰਹੇ ਹਾਂ। ਸੋ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ ਜਿਨ੍ਹਾਂ ਨੇ ਅੱਜ ਇਹ ਉਪਰਾਲਾ ਕੀਤਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਹਰਿਆਵਲ ਪੰਜਾਬ Nawanshahr ਦੇ ਵੱਲੋਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਅੱਜ ਬੂਟਿਆਂ ਦਾ ਲੰਗਰ ਹਰੀ ਛਬੀਲ ਇੱਥੇ ਲਗਾਈ ਗਈ ਹੈ। ਅਸੀਂ ਦੇਖਦੇ ਹਾਂ ਕਿ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ ਵੱਖ-ਵੱਖ ਥਾਵਾਂ ਤੇ ਛਬੀਲ ਲੱਗਦੀ ਹੈ। ਛਬੀਲ ਵੀ ਲਗਾਉਣੀ ਚਾਹੀਦੀ ਹੈ, ਉਹਦੇ ਨਾਲ ਦੇ ਨਾਲ ਸਾਨੂੰ ਵਾਤਾਵਰਨ ਦੀ ਸੰਭਾਲ ਦਾ ਉਪਰਾਲਾ ਵੀ ਕਰਨਾ ਚਾਹੀਦਾ। ਅੱਜ ਕਈ ਜਗ੍ਹਾ ਦੇਖਿਆ ਕਿ ਛਬੀਲ ਦੇ ਨਾਲ ਨਾਲ ਉੱਥੇ ਬੂਟੇ ਵੀ ਵੰਡੇ ਗਏ ਹਨ ਤੇ ਇੱਥੇ ਵੀ ਅੱਜ ਹਰਿਆਵਲ ਪੰਜਾਬ ਵੱਲੋਂ geeta bhawan road ਵਿਖੇ ਅਲੱਗ-ਅਲੱਗ ਤਰ੍ਹਾਂ ਦੇ ਬੂਟੇ, ਜਿਹਦੇ ਵਿੱਚ ਕਨੇਰ, ਤੁਲਸੀ, ਨਿੰਮ, ਪਾਰੀਜਾਤ ਅਤੇ ਹਾਰ ਸ਼ਿੰਗਾਰ ਦੇ ਬੂਟੇ ਇੱਥੇ ਵੰਡੇ ਗਏ ਹਨ। ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਉਪਰਾਲਾ ਹੈ ਜੀ। ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ ਹਾਂ ਕਿ ਇੱਦਾਂ ਹੀ ਉਪਰਾਲੇ ਕਰਦੇ ਰਹੋ ਕਿ ਸਾਡਾ ਜਿਹੜਾ ਦੇਸ਼ ਹੈ ਉਹ ਹਰਾ ਭਰਿਆ ਰਹੇ। Thank you.
ਥੋੜ੍ਹੀ ਦੇਰ ਪਹਿਲਾਂ ਹੀ ਇੱਕ ਜਗ੍ਹਾ ਤੇ ਕਸੌਰੇ ਵੰਡ ਕੇ ਆਏ ਪੰਛੀਆਂ ਦੇ ਪਾਣੀ ਵਾਸਤੇ, ਪੰਛੀਆਂ ਦੇ ਅਨਾਜ ਵਾਸਤੇ, ਤੇ ਇਸੇ ਜਗ੍ਹਾ ਤੇ ਜਿਹੜਾ ਹਰਿਆਵਲ ਪੰਜਾਬ ਵੱਲੋਂ ਜਿਹੜਾ ਉਪਰਾਲਾ ਹੈ, ਮੈਂ ਸਿਰਫ ਇੱਕ ਚੀਜ਼ ਧਿਆਨ ਚ ਲਿਆਉਣਾ ਚਾਹੁੰਦਾ। ਪੰਜਾਬ ਦੀ ਜਿਹੜੀ ਫੋਰੈਸਟ ਲੈਂਡ ਰਿਕੁਆਇਰਡ ਹੈ ਅੱਛੀ ਜਲਵਾਯੂ ਵਾਸਤੇ, ਉਹ ਤੇਤੀ ਪੁਆਇੰਟ ਛੇ ਸੱਤ ਪਰਸੈਂਟ ਹੈ। ਜਿਹੜੀ ਇਸ ਟਾਈਮ ਫੋਰੈਸਟ ਲੈਂਡ ਹੈ, ਪੇੜ ਪੌਦਿਆਂ ਵਾਲੀ ਜਗ੍ਹਾ ਜਿਹੜੀ ਹੈ, ਜੰਗਲਾਤ ਵਾਲੀ, ਉਹ ਤਿੰਨ ਪੁਆਇੰਟ ਛੇ ਸੱਤ ਹੈ ਇੰਨੇ ਪਰਸੈਂਟ। ਸਗਾ ਜਿਹੜਾ ਗੈਪ ਹੈ ਤੀਹ ਪਰਸੈਂਟ ਦਾ, ਭਰਨਾ ਸਾਨੂੰ ਹੀ ਪੈਣਾ, ਮਿਹਨਤ ਸਾਨੂੰ ਹੀ ਕਰਨੀ ਪੈਣੀ ਹੈ। ਅੱਜ ਦੀ ਹੀ ਜਿਹੜੀ ਮੇਨ ਖਬਰ ਹੈ, ਦੋ ਤਿੰਨ ਦਿਨ ਪਹਿਲਾਂ ਦੀ ਖਬਰ ਸੀ, ਫਤਿਹਗੜ੍ਹ ਸਾਹਿਬ ਸਬਮਰਸੀਬਲ ਦੇ ਵਿੱਚੋਂ ਕੁਝ ਏਰੀਆ ਦੇ ਵਿੱਚ ਸਬਮਰਸੀਬਲ 'ਚ ਪਾਣੀ ਆਣੇ ਬੰਦ ਹੋ ਗਏ। ਅੱਜ ਦੀ ਖਬਰ ਹੈ, ਸ਼ਹੀਦ ਭਗਤ ਸਿੰਘ ਏਰੀਆ ਦੇ ਵੀ ਕੁਝ, ਇਹ ਜਿਹੜਾ ਸਾਡਾ ਜ਼ਿਲ੍ਹਾ, ਇਹਦੇ ਕੁਝ ਏਰੀਆ ਦੇ ਵਿੱਚੋਂ ਇੱਕ ਪੁਆਇੰਟ ਪੰਜ ਨੌਂ, ਇੱਕ ਪੁਆਇੰਟ ਪੰਜ ਨੌਂ, ਡੇਢ ਮੀਟਰ ਤੋਂ ਜ਼ਿਆਦਾ ਪਾਣੀ ਨੀਚੇ ਡੂੰਘੇ ਹੋ ਗਏ। ਇਹ ਲਿਆਣੇ ਤਾਂ ਸਾਨੂੰ ਹੀ ਪੈਣੇ ਆ, ਸਿਰਫ ਪੌਦੇ ਲਾ ਲਾ ਕੇ। ਅੱਜ ਜਿਹੜਾ ਸ਼ਹੀਦੀ ਦਿਹਾੜਾ ਹੈ ਪੰਜਵੀਂ ਪਾਤਸ਼ਾਹੀ ਦਾ, ਸ੍ਰੀ ਗੁਰੂ ਅਰਜਨ ਦੇਵ ਜੀ ਦਾ, ਉਸ ਦਿਨ ਐਡਾ ਵੱਡਾ ਉਪਰਾਲਾ ਸਾਰੇ ਜਣੇ ਮਿਲ ਕੇ ਕਰ ਰਹੇ ਆ, ਜਿਹੜੇ ਪੌਦਿਆਂ ਦੀ ਛਬੀਲ ਹਰਿਆਵਲ ਪੰਜਾਬ ਲਗਾ ਰਹੀ ਹੈ। ਇਹ ਜਗ੍ਹਾ ਜਗ੍ਹਾ, ਮੋੜ ਮੋੜ, ਨੁੱਕਰ ਨੁੱਕਰ ਇਹ ਛਬੀਲਾਂ ਲੱਗਣੀਆਂ ਚਾਹੀਦੀਆਂ। ਸਿਰਫ ਸਿਰਫ ਬੂਟੇ ਲਾਉਣ ਤੱਕ ਨਹੀਂ, ਬੂਟਿਆਂ ਦੀ ਸੰਭਾਲ ਤੇ ਜਦ ਤੱਕ ਬੂਟੇ ਵੱਡੇ ਨਾ ਹੋ ਜਾਣ ਇਦੋਂ ਤੱਕ ਦੀ ਸੰਭਾਲ, ਪੁੱਤਾਂ ਦੀ ਤਰ੍ਹਾਂ ਸੰਭਾਲ ਕਰਨੀ ਪੈਣੀ, ਧਰਤੀ ਦੀ ਸੰਭਾਲ ਕਰਨੀ ਪੈਣੀ। ਵਾਤਾਵਰਣ ਦੀ ਸੰਭਾਲ ਹੋਊਗੀ ਤਾਂ ਅਸੀਂ ਸਾਰੇ ਬਚਾਂਗੇ, ਨਹੀਂ ਤਾਂ ਬਹੁਤ ਨੇੜੇ ਹੀ ਹੈ ਜਦੋਂ ਧਰਤੀ ਦੇ ਨਾਲ ਨਾਲ ਅਸੀਂ ਖਤਮ ਹੋਣ ਵਾਲੇ ਹਾਂ। ਸਾਡੀ ਆਪਣੀ ਲੋੜ ਵੀ ਹੈ, ਸਿਰਫ ਧਰਤੀ ਦੀ ਲੋੜ ਨਹੀਂ, ਸਾਨੂੰ ਸਮਝਣਾ ਪਏਗਾ।